ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਅਸੀਂ ਇੱਕ ਵੀਡੀਓ ਪਾਈ ਸੀਗੀ ਕਿ ਹਰ ਕੀ ਸੇਵਾ ਸੁਸਾਇਟੀ ਵਿੱਚ ਗਰਮੀ ਦਾ ਮੌਸਮ ਆ ਰਿਹਾ ਤੇ ਇਸ ਕਰਕੇ ਹਰ ਕੀ ਸੇਵਾ ਸੁਸਾਇਟੀ ਫ੍ਰੀ ਪੜ੍ਹਾਈ ਦੇ ਵਿੱਚ ਸਾਨੂੰ ਪੱਖਿਆਂ ਦੀ ਜ਼ਰੂਰਤ ਆ। ਸੋ ਕੁਝ ਦਾਨੀ ਸੱਜਣ ਆ ਜਿਨ੍ਹਾਂ ਨੇ ਸਾਨੂੰ ਪੱਖਿਆਂ ਦੀ ਸੇਵਾ ਕੀਤੀ ਆ, ਉਹਨਾਂ ਵਿੱਚੋਂ ਇੱਕ ਪੱਖੇ ਦੀ ਸੇਵਾ ਕੀਤੀ ਗਈ ਆ। ਸਾਨੂੰ ਇੱਕ ਪੱਖਾ ਜਿਹੜਾ ਸਾਡਾ ਉਧਾਰ ਆ, ਉਹਦਾ ਬਿੱਲ ਕੁਛ ਇਸ ਤਰ੍ਹਾਂ ਨੇ। ਆਹ ਬਿੱਲ ਹੈ ਇਹਨਾਂ ਪੱਖਿਆਂ ਦਾ, ਤੇ ਜਿਹੜੇ ਸੱਜਣਾਂ ਨੇ ਪੱਖੇ ਦੀ ਸੇਵਾ ਕੀਤੀ ਆ, ਉਹਨਾਂ ਦਾ ਨਾਮ ਵੀ ਕੁਛ ਇਸ ਤਰ੍ਹਾਂ ਹੈ: ਰਾਜਵਿੰਦਰ ਸਿੰਘ ਮਾਨਸਾ, ਗੁਰਧਿਆਨ ਸਿੰਘ ਸੰਗਰੂਰ ਤੇ ਅਰਸ਼ਦੀਪ ਸਿੰਘ ਅੰਮ੍ਰਿਤਸਰ ਤੇ ਹਰਮਨਦੀਪ ਸਿੰਘ ਬਲੇਰ। ਅਸੀਂ ਇਹਨਾਂ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਪ ਸਭ ਜੀ ਨੂੰ ਅਪੀਲ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਬੱਚਿਆਂ ਦੀਆਂ ਹੋਰ ਜੋ ਬਣਦੀਆਂ ਜ਼ਰੂਰਤਾਂ ਨੇ, ਉਹ ਪੂਰੀਆਂ ਹੋ ਸਕਣ। ਦੋ ਪੱਖੇ ਆ, ਸੋ ਦੋ ਚਾਰ ਪੱਖੇ ਹੋਰ ਮਿਲ ਜਾਣ ਤਾਂ ਬੱਚਿਆਂ ਨੂੰ ਜਿਹੜਾ ਬੈਠਣਾ ਆਸਾਨ ਹੋ ਜਾਊਗਾ। ਜਿਸ ਤਰ੍ਹਾਂ ਕੱਲ੍ਹ ਤੁਹਾਨੂੰ ਦਿਖਾਇਆ ਹੈ ਕਿ ਬੱਚੇ ਗਰਾਊਂਡ ਦੇ ਵਿੱਚ ਬੈਠ ਕੇ ਧੁੱਪੇ ਹੀ ਕਲਾਸਾਂ ਲਾ ਰਹੇ ਨੇ। ਸੋ ਜੇਕਰ ਇਹਨਾਂ ਨੂੰ ਪੱਖਿਆਂ ਦੀ ਸੇਵਾ ਹੋ ਜੇ ਤਾਂ ਜਿਹੜਾ ਸਾਡਾ ਹਰ ਕੀ ਸੇਵਾ ਸੁਸਾਇਟੀ ਦੀ ਬਿਲਡਿੰਗ ਆ, ਇਹਦੇ ਵੀ ਪੱਖੇ ਲੱਗ ਜਾਣ ਬਾਹਰ ਦੋ, ਤੇ ਬੱਚੇ ਇੱਥੇ ਬੈਠ ਕੇ ਐਡਜਸਟ ਕਰ ਸਕਦੇ ਆ। ਇਹਨਾਂ ਦੇ ਸਾਹਮਣੇ ਪਰਦੇ ਲੱਗ ਜਾਣਗੇ। ਸੋ ਜਿਨ੍ਹਾਂ ਵੀਰਾਂ ਨੇ ਸਾਨੂੰ ਪੱਖਿਆਂ ਦੀ ਸੇਵਾ ਕੀਤੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹਰ ਕੀ ਸੇਵਾ ਸੁਸਾਇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਰ ਕੀ ਸੇਵਾ ਸੁਸਾਇਟੀ ਦੇ ਬੱਚਿਆਂ ਵੱਲੋਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪੁੱਤ, thank you ਕਰੋ।
Thank you.
ਤੁਸੀਂ ਵੀ ਵੱਡੇ ਬੱਚੋ।
Thank you. Thank you.
ਸੋ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਜਿਨ੍ਹਾਂ ਨੇ ਇੰਨਾ ਸੋਚਿਆ ਇਹਨਾਂ ਬੱਚਿਆਂ ਦਾ। ਨਹੀਂ ਤਾਂ ਅੱਜ ਕੱਲ ਸਾਰੇ ਆਪਣੇ ਬੱਚਿਆਂ ਬਾਰੇ ਸੋਚਦੇ ਆ, ਆਪਣੇ ਆਪ ਬਾਰੇ ਸੋਚਦੇ ਆ। ਕੋਈ ਨਹੀਂ ਚਾਹੁੰਦਾ ਵੀ ਹਾਂ ਕਿਸੇ ਦੇ ਬੱਚੇ ਬਾਰੇ ਸੋਚਿਆ ਜਾਵੇ। ਪਰ ਜੇਕਰ ਸਾਰੇ ਇਨਸਾਨ ਹੀ, ਹਰੇਕ ਇਨਸਾਨ ਦੀ ਥਿੰਕ ਇਦਾਂ ਦੀ ਹੋ ਜੇ ਵੀ ਹਾਂ, ਜੇਕਰ ਮੈਂ ਮੰਨ ਕੇ ਚਲੋ ਮੈਂ ਐਜੂਕੇਟਡ ਹਾਂ ਤਾਂ ਦੂਜੇ ਮੇਰੇ ਬੱਚੇ ਐਜੂਕੇਟਡ ਨੇ, ਮੈਂ ਸੈਟਲਡ ਹਾਂ ਤਾਂ ਦੂਜਾ ਵੀ ਸੈਟਲਡ ਹੋਣਾ ਚਾਹੀਦਾ। ਸੋ ਜੇਕਰ ਸਾਰਿਆਂ ਦੀ ਇਦਾਂ ਦੀ ਸੋਚ ਹੋ ਜਾਵੇ ਤਾਂ ਵਧੀਆ ਤਰੀਕੇ ਨਾਲ, ਜਿੱਦਾਂ ਆਪਾਂ ਪੰਜਾਬ ਨੂੰ ਛੱਡ ਕੇ ਬਾਹਰ ਜਾਂਦੇ ਹਾਂ, ਇਸ ਚੀਜ਼ ਦੀ ਨੌਬਤ ਨਾ ਆਵੇ। ਹਾਂਜੀ, ਸੋ ਫਿਰ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲ ਤੋਂ ਸ਼ੁਕਰਗੁਜ਼ਾਰ। ਹਰ ਕੀ ਸੇਵਾ ਸੁਸਾਇਟੀ ਵੱਲੋਂ ਉਹਨਾਂ ਦਾ ਧੰਨਵਾਦ। ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾ ਰੱਖੇ, ਤਰੱਕੀਆਂ ਬਖਸ਼ੇ, ਲੰਮੀਆਂ ਉਮਰਾਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।